ਇਸੇ ਇਸ ਤਰ੍ਹਾਂ ਹੈ ਕਿ ਬੱਚਿਆਂ ਦੇ ਭਵਿੱਖ ਦੀ ਸਭ ਤੋਂ ਵੱਡੀ ਤਾਂ ਗੱਲ ਇਹ ਹੈ ਕਿ ਸਾਡੇ ਸਕੂਲ ਦੇ ਵਿੱਚ ਟੀਚਰਸ ਜਿਹੜੇ ਆ ਵੀਹ ਵੀਹ, ਪੱਚੀ ਪੱਚੀ ਸਾਲ ਤੋਂ ਕੰਮ ਕਰ ਰਹੇ ਆ ਔਰ ਉਹਨਾਂ ਦੇ ਸਕੂਲ ਦੇ ਵਿੱਚ ਜਿਸ ਤਰ੍ਹਾਂ ਕੋਈ ਛੇ ਮਹੀਨੇ, ਕੋਈ ਇੱਕ ਸਾਲ, ਸਭ ਤੋਂ ਵੱਡਾ ਤੇ ਇੱਕ ਐਕਸਪੀਰੀਅੰਸ ਬੋਲਦਾ ਹੈ ਕਿ ਇੱਕ ਐਕਸਪੀਰੀਅੰਸ ਟੀਚਰ ਨੂੰ ਤੁਸੀਂ ਇੱਕ ਜਿਹੜਾ ਵਾ ਛੇ ਮਹੀਨੇ ਜਾਂ ਸਾਲ ਦੇ ਉਹਦੇ ਲਈ ਟੀਚਰ ਨਾਲ ਕੰਪੇਅਰ ਨਹੀਂ ਕਰ ਸਕਦੇ। ਇੱਥੇ ਬਹੁਤ ਹੀ ਕੁਆਲਿਟੀ ਐਜੂਕੇਸ਼ਨ ਜਿਹੜਾ ਔਰ ਸਾਡੇ ਸਕੂਲ ਦਾ ਜਿਹੜਾ ਕਰਿਕੂਲਮ ਹੈ, ਸਾਰਾ C B S E ਦੇ ਪੈਟਰਨ ਤੇ। ਔਰ ਉਹਨਾਂ ਨੋ ਡਾਊਟ ਕਿ ਅਸੀਂ ਇਹ ਨਹੀਂ ਕਹਿੰਦੇ ਵੀ ਉਹ ਮਿਹਨਤ ਨਹੀਂ ਕਰਵਾਉਂਦੇ, ਉਹਨਾਂ ਦਾ ਇੱਕ ਆਪਣਾ ਹੈ। ਸਾਡੇ ਇੱਥੇ ਜਿਹੜੇ ਬੱਚਿਆਂ ਨੂੰ ਬੜੀ ਮੋਰਲ ਵੈਲਿਊਜ਼ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਹਰ ਜਿਹੜਾ ਵਾ ਕੋਈ ਵੀ ਕੰਪੀਟੀਸ਼ਨ ਹੈ, ਕੋਈ ਵੀ ਜਿਹੜਾ ਏਰੀਆ, ਚਾਹੇ ਉਹ ਮੈਡੀਕਲ ਹੈ, ਚਾਹੇ ਉਹ ਇੰਜੀਨੀਅਰਿੰਗ ਹੈ, ਚਾਹੇ ਉਹ ਰਿਸਰਚ ਹੈ, ਹਰ ਏਰੀਆ ਦੇ ਵਿੱਚ ਸਾਡੇ ਬੱਚੇ ਪਹੁੰਚੇ ਹੈ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਬੱਚੇ ਜਿਹੜੇ ਹੁਣ ਨਵੇਂ ਆਏ ਹੈ, ਉਹ ਵੀ ਜਿਹੜੇ ਹੈ, ਮਤਲਬ ਕਿਉਂਕਿ ਜੇ ਸਾਡੇ ਇੱਥੋਂ ਪ੍ਰੋਡਕਟਸ ਡੀਏਵੀ ਦੇ ਅੱਛੇ ਨਿਕਲ ਰਹੇ ਆ ਤਾਂ ਉਹ ਵੀ ਦੇਸ਼ ਦੇ ਕੰਮ ਆ ਰਹੇ ਆ, ਨਾ ਕਿ ਇਹ ਸਾਡਾ ਕੋਈ ਨਿੱਜੀ ਸਵਾਰਥ ਹੈ। ਔਰ ਅਸੀਂ ਇਸੇ ਕਰਕੇ ਜਿਹੜਾ ਸਾਡੀ ਲੜਾਈ ਹੈਗੀ ਹੈ ਕਿ ਅਸੀਂ ਕਿਸੇ ਵੀ ਜਿਹੜੇ ਹੈ ਨਿੱਜੀ ਸੰਸਥਾ ਨੂੰ ਜਿਹੜਾ ਵਾ ਕਿਸੇ ਨੂੰ ਵੀ ਦੇਣਾ ਨਹੀਂ ਚਾਹੁੰਦੇ। ਆਪਣੇ ਬੱਚਿਆਂ ਦੇ ਭਵਿੱਖ ਲਈ ਅਸੀਂ ਇੱਥੇ ਖੜੇ ਹਾਂ। ਅੱਜ ਸਾਰੇ ਪੇਰੈਂਟਸ ਔਰ ਬੜੇ ਹੀ ਸ਼ਾਂਤੀਪੂਰਵਕ ਢੰਗ ਨਾਲ ਅਸੀਂ ਦਸ ਦਿਨ ਦੇ ਜਿਹੜਾ ਵਾ ਧਰਨਾ ਦਿੱਤਾ ਹੈ, ਦਿਨ ਰਾਤ। ਕਿਸੇ ਸਾਨੂੰ ਕੋਈ ਸਾਨੂੰ ਬੀਜੇਪੀ ਨਾਲ ਜਾਂ ਕੋਈ ਸਾਨੂੰ ਕਾਂਗਰਸ ਪਾਰਟੀ ਨਾਲ, ਕਿਸੇ ਨਾਲ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਸਾਨੂੰ ਸਿਰਫ ਇਹ ਹੈ ਕਿ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਹੈ ਸੁਰੱਖਿਅਤ ਰਹਿਣਾ ਚਾਹੀਦਾ ਹੈ ਔਰ ਉਹਨਾਂ ਦੀ ਜਿਹੜੀ ਹੈ ਕੁਆਲਿਟੀ ਆਫ ਐਜੂਕੇਸ਼ਨ ਤੇ ਕੋਈ ਵੀ ਫਰਕ ਨਹੀਂ ਆਉਣਾ ਚਾਹੀਦਾ। ਔਰ ਇਹਦੇ ਲਈ ਸਾਨੂੰ ਅਗਰ ਜਿਹੜਾ ਹਾਲੇ ਵੀ ਜਦੋਂ ਕਿ ਉਹਨਾਂ ਨੇ ਡੀਏਵੀ ਨੇ ਬਿਲਕੁਲ ਆਪਣਾ ਮਾਈਂਡ ਆਪਣਾ ਕਲੀਅਰ ਕਰ ਦਿੱਤਾ ਹੈ ਕਿ ਉਹਨਾਂ ਨੇ ਸੈਲਫ ਫਾਈਨਾਂਸ ਕਰਨਗੇ, ਜੋ ਕਿ ਬੀਬੀਐਮਬੀ ਨੂੰ ਬਹੁਤ ਹੀ ਪ੍ਰੋਬਲਮ ਸੀ ਕਿ ਸਾਨੂੰ ਖਰਚਾ ਬਹੁਤ ਦੇਣਾ ਪੈਂਦਾ ਹੈ, ਉਹ ਵੀ ਜਿਹੜਾ ਵਾ ਉਹਨਾਂ ਨੇ ਡੀਏਵੀ ਨੇ ਕਲੀਅਰ ਕਰ ਦਿੱਤਾ। ਔਰ ਹਾਲੇ ਵੀ ਅਸੀਂ ਜਿਹੜਾ ਵਾ ਉਹ ਡੀਏਵੀ ਮੈਨੇਜਮੈਂਟ ਕਮੇਟੀ ਬੀਬੀਐਮਬੀ ਨਾਲ ਜਿਸ ਤਰ੍ਹਾਂ ਚਾਲੀ ਸਾਲ ਤੋਂ ਕੰਮ ਕਰ ਰਹੀ ਹੈ, ਉੱਦਾਂ ਹੀ ਕਰਨ ਲਈ ਤਿਆਰ ਹੈ। ਔਰ ਹਾਲੇ ਵੀ ਅਗਰ ਬੀਬੀਐਮਬੀ ਇਸ ਤੋਂ ਜਿਹੜਾ ਵਾ ਪਿੱਛੇ ਹਟਦੇ ਹੈ ਤਾਂ ਇੱਥੋਂ ਜਿਹੜਾ ਵਾ ਕਲੀਅਰ ਹੁੰਦਾ ਕਿ ਉਹਨਾਂ ਦੀ ਮਨਸ਼ਾ ਕੁਝ ਹੋਰ ਸੀ। ਉਹ ਮਤਲਬ ਐਜੂਕੇਸ਼ਨ ਤੇ ਮਤਲਬ ਫੋਰਸ ਨਹੀਂ ਦੇ ਰਹੇ, ਜਦਕਿ ਅਸੀਂ ਸਕੂਲ ਜਿਹੜੇ ਆ ਬੰਦੇ ਸੁਣੇ ਸੀ। ਸਕੂਲ ਕਦੀ ਵੀ ਇੱਦਾਂ ਨਹੀਂ ਕਿ ਚਲਦੇ ਸਕੂਲ ਨੂੰ ਬੰਦ ਕੀਤਾ ਜਾਏ। ਔਰ ਮੋਰ ਓਵਰ ਕੋਈ ਰੀਜ਼ਨ ਹੋਏ, ਜਾਂ ਤਾਂ ਹੋਏ ਕਿ ਟੀਚਰਸ ਜਿਹੜੇ ਹੈ ਐਕਸਪੀਰੀਅੰਸ ਨਹੀਂ ਹੈ, ਜਾਂ ਟੀਚਰ ਅੱਛੀ ਐਜੂਕੇਸ਼ਨ ਨਹੀਂ ਦੇ ਰਹੇ, ਜਾਂ ਬੱਚਿਆਂ ਦੇ ਰਿਜ਼ਲਟਸ ਬੋਲਦੇ ਆ ਵੀ ਕਿ ਸਾਡਾ ਕੋਈ ਵੀ ਇੱਦਾਂ ਦਾ ਖੇਤਰ ਨਹੀਂ ਜਿੱਥੇ ਸਾਡੇ ਬੱਚੇ ਜਿਹੜੇ ਜਿੰਨੀਆਂ ਵੀ ਇੰਡੀਆ ਦੀਆਂ ਮਤਲਬ ਪ੍ਰੈਸਟੀਜੀਅਸ ਇੰਸਟੀਟਿਊਸ਼ਨਸ ਆ, ਉੱਥੇ ਤੱਕ ਸਾਡੇ ਬੱਚੇ ਜਿਹੜੇ ਆ, ਉਹਨਾਂ ਨੇ ਉਹਨਾਂ ਬੁਲੰਦੀਆਂ ਨੂੰ ਛੂਹਿਆ ਹੈ ਤੇ ਅੱਗੇ ਵੀ ਅਸੀਂ ਜਿਹੜੇ ਆਸ ਕਰਦੇ ਹਾਂ ਕਿ ਇੱਦਾਂ ਹੀ ਸਾਡੇ ਬੱਚੇ ਜਾਂਦੇ ਰਹਿਣਗੇ। ਇਸ ਕਰਕੇ ਸਾਨੂੰ ਅਗਰ ਉੱਪਰ ਤੱਕ ਸਾਨੂੰ ਪਹਿਲੇ ਅਸੀਂ ਇਸ ਤੋਂ ਬਾਅਦ ਜਿਹੜਾ ਹੈ ਅਸੀਂ ਬੀਬੀਐਮਬੀ ਚੇਅਰਮੈਨ ਨਾਲ, ਉਹਨਾਂ ਨਾਲ ਅਗਰ ਇੱਥੇ ਨਹੀਂ ਸਾਡੀ ਜਿਹੜੀ ਹੈ ਸੁਣਵਾਈ ਹੁੰਦੀ ਔਰ ਉਸ ਤੋਂ ਬਾਅਦ ਸੈਂਟਰ ਤੱਕ ਜਿਹੜੀ ਹੈ ਅਸੀਂ ਜਿਹੜੀ ਹੈ ਇਸ ਦੀ ਗੁਹਾਰ ਲਗਾਈ ਜਾਏਗੀ।
ऐसा है कि पचासी से दो हज़ार अठारह उन्नीस तक I have served, forty years service I have given, पर इस टाइम जो बात आ रहा है कि privatization, privatization is not the answer. आप क्या सोच सकते हैं कि बीबीएमबी के पास पैसे नहीं है? कभी हो सकता है? नहीं ना। तो फिर और ये कभी इंस्टीट्यूशन जो ऐसे अथॉरिटीज होते हैं, it is not for profit motive, it is their responsibility to provide education to the society and without profit. And so we will not allow the school to go to the privatization. And पहले ये बोला गया था कि B B M B ने प्राइवेट ऑर्गेनाइजेशन को अप्रोच किया है, but it is a wrong information we have got it. It is the private organization Vidya Bharati had approached the B B M B to give them the opportunity to take our D A V school. But D A V जो ऐसा एक इंस्टीट्यूशन है, it's a reputed institution and they, they never compromise with the quality education. And so that is why the parents and the children, they are fighting for the qualitative education that the D A V gives. And so we are here for fighting for the eleven days continuously for the maintain of our school.
ਜੇਕਰ ਅੱਜ ਦੇ ਇਸ ਧਰਨੇ ਤੋਂ ਬਾਅਦ ਫਿਰ ਵੀ ਬੀਬੀਐਮਬੀ ਪ੍ਰਸ਼ਾਸਨ ਕੋਈ ਅਗਲੀ ਕਾਰਵਾਈ, ਅਗਲੀ ਤੁਹਾਡੀ ਕਾਰਵਾਈ ਕੀ ਹੋਏਗੀ?
अगली कार्रवाई हमारी मोर्चा जाएगी चंडीगढ़, चंडीगढ़ से आगे जाएंगे दिल्ली। ये रुकने वाली नहीं है। We will carry on with our protest march till we are safe, our children are safe, our teachers are safe, our parents are safe, and they say कि yes, कि अब हम लोग नहीं रुकेंगे।
ਸਰ ਦੇਖੋ, ਗਿਆਰਾਂ ਦਿਨ ਹੋ ਗਏ, ਦਸ ਦਿਨ ਪੂਰੀਆਂ ਰਾਤਾਂ ਹੋ ਗਈਆਂ ਪੇਰੈਂਟਸ ਨੂੰ, ਟੀਚਰਸ ਨੂੰ ਠੰਡ 'ਚ ਬੈਠੇ ਹੋਏ ਇੱਕ ਕੁਆਲਿਟੀ ਦੇ ਲਈ। ਲੇਕਿਨ ਨਿੱਜੀਕਰਨ ਕਰਨ ਦਾ ਕੁਝ ਕਾਰਨ ਹੁੰਦਾ ਹੈ। ਇਹ ਤਾਂ ਹੁਣ ਡੀਏਵੀ ਨੇ ਕਲੀਅਰ ਵੀ ਕਰਤਾ ਹੈ ਕਿ ਅਸੀਂ ਸੈਲਫ ਫਾਈਨੈਂਸ ਤੇ ਸਕੂਲ ਚਲਾਉਣ ਨੂੰ ਤਿਆਰ ਹੈ ਔਰ ਅਸੀਂ ਹਜੇ ਵੀ ਇਹ ਗੱਲ ਕਹਿ ਰਹੇ ਹਾਂ ਕਿ ਬੀਬੀਐਮਬੀ ਕੋਲੋਂ ਕੋਈ ਫੰਡਸ ਦੀ ਕਮੀ ਨਹੀਂ ਹੈ। ਹਜੇ ਵੀ ਬੀਬੀਐਮਬੀ ਇਸ ਚੀਜ਼ ਨੂੰ ਬਹੁਤ ਗਲਤ ਤਰੀਕੇ ਨਾਲ ਪੇਸ਼ ਕਰ ਰਹੀ ਹੈ। ਉਹਨਾਂ ਕੋਲੋਂ ਬਾਕੀ ਸਭ ਚੀਜ਼ਾਂ ਦੇ ਲਈ ਪੈਸੇ ਹੈ, ਕੋਈ ਫੈਂਸਿੰਗ ਕਰਾਉਣ ਦੇ ਲਈ, ਕੋਈ ਰੋਡ ਰਿਪੇਅਰਸ ਦੇ ਲਈ, ਹੋਰ ਚੀਜ਼ਾਂ ਦੇ ਲਈ, ਪੇਂਟਸ ਦੇ ਲਈ। ਫਿਰ ਬੱਚਿਆਂ ਦੀ ਐਜੂਕੇਸ਼ਨ ਪ੍ਰਾਇਓਰਿਟੀ ਨਹੀਂ ਹੈ? ਪੁੱਛਣਾ ਤੇ ਚਾਹੀਦਾ ਪ੍ਰਾਇਓਰਿਟੀ ਕੀ ਹੈ ਸਾਡੇ ਦੇਸ਼ 'ਚ, ਜਿੱਥੇ ਐਜੂਕੇਸ਼ਨ ਔਰ ਹੈਲਥ ਨੂੰ ਨਿਗਲੈਕਟ ਕਰਕੇ ਤੁਸੀਂ ਬਿਲਡਿੰਗਸ ਬਣਾ ਲਓ, ਮੋਨੂਮੈਂਟਸ ਬਣਾ ਲਓ, ਉਹ ਜ਼ਰੂਰੀ ਹੈ ਜਾਂ ਫਿਰ ਐਜੂਕੇਸ਼ਨ ਜ਼ਰੂਰੀ ਹੈ? ਤੇ ਫਿਰ ਆਬਵੀਅਸਲੀ ਅਸੀਂ ਅੱਜ ਪੂਰੀ ਉਮੀਦ 'ਚ ਹੈ ਕਿ ਸਾਡੀ ਅੱਜ ਜੋ ਡੀਏਵੀ ਦੇ ਨਾਲ ਬੀਬੀਐਮਬੀ ਦਾ ਕਨਫਲਿਕਟ ਹੈਗਾ, ਉਹ ਕਲੀਅਰ ਹੋਏਗਾ ਤੇ ਸਾਨੂੰ ਸਕੂਲ ਦੁਬਾਰਾ ਤੋਂ ਵੈਸੇ ਹੀ ਡੀਏਵੀ ਦੇ ਨਾਲ ਕੰਟੀਨਿਊ ਮਿਲੇਗਾ।
ਆਪਣੇ ਨਾਮਕਰਨ ਬੈਨਰ ਨਾਲ।